ਅੱਜ ਆਪਾਂ ਗੱਲ ਕਰਾਂਗੇ ਵੀ ਆਪਾਂ ਬੱਚਿਆਂ ਦਾ ਸੁਭਾਅ ਕਿਸ ਤਰ੍ਹਾਂ ਬਦਲ ਸਕਦੇ ਹਾਂ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਜਿਵੇਂ ਕਿ ਦੇਖੋ, ਆਪਾਂ ਨੂੰ ਪਤਾ ਹੀ ਹੈ ਵੀ ਬੱਚਿਆਂ ਦਾ ਸੁਭਾਅ ਅੱਜ ਕੱਲ੍ਹ ਬਹੁਤ ਚਿੜਚਿੜਾਪਣ ਹੋ ਗਿਆ ਅਤੇ ਜੇ ਕੋਈ ਵੀ ਆਪਾਂ ਗੱਲ ਕਰਦੇ ਹਾਂ ਤਾਂ ਦੇਖੋ ਬੱਚੇ ਸੁਣਦੇ ਨਹੀਂ ਹੈਗੇ, ਕਿਉਂਕਿ ਉਹ ਇੱਕ ਆਪਦੇ ਆਪਦੇ ਵਿੱਚ ਹੀ ਮਸਤ ਰਹਿੰਦੇ ਹੈਗੇ ਜਾਣੀ ਕਿ। ਅਤੇ ਜੇ ਦੇਖੋ ਆਪਾਂ ਨੇ ਬੱਚਿਆਂ ਦਾ ਸੁਭਾਅ ਬਦਲਣਾ ਤਾਂ ਆਪਾਂ ਨੂੰ ਕੀ ਕਰਨਾ ਪਊਗਾ, ਆਪਾਂ ਉਹਦੇ ਬਾਰੇ ਦੱਸਦੇ ਆਂਗੇ। ਸਭ ਤੋਂ ਪਹਿਲਾਂ ਤਾਂ ਦੇਖੋ ਕੋਈ ਵੀ ਗੱਲ ਆ ਤਾਂ ਉਹ ਆਪਾਂ ਨੂੰ ਦੇਖੋ ਬੱਚਿਆਂ ਨੂੰ ਸਿਖਾਉਣੀ ਪੈਂਦੀ ਆ। ਜਿਵੇਂ ਕਿ ਤੁਸੀਂ ਪੜ੍ਹਾਈ 'ਤੇ ਲਾ ਲਓ, ਜੇ ਆਪਾਂ ਨੇ ਬੱਚਿਆਂ ਨੂੰ ਪੜ੍ਹਾਉਣਾ ਤਾਂ ਦੇਖੋ ਆਪਾਂ ਨੂੰ ਸਕੂਲ ਦੇ ਵਿੱਚ ਪਾਉਣਾ ਹੀ ਪਊਗਾ ਬੱਚਿਆਂ ਨੂੰ। ਇਸੇ ਕਰਕੇ ਦੇਖੋ ਜੇ ਆਪਾਂ ਬੱਚਿਆਂ ਦਾ ਸੁਭਾਅ ਚੇਂਜ ਕਰਨਾ ਤਾਂ ਉਹਦੇ ਬਾਰੇ ਆਪਾਂ ਤੁਹਾਨੂੰ ਇੱਕ ਤਰੀਕਾ ਦੱਸ ਦਿਆਂਗੇ। ਸਭ ਤੋਂ ਪਹਿਲਾਂ ਤਾਂ ਦੇਖੋ ਇਹ ਭੈਣਾਂ ਦੀ ਡਿਊਟੀ ਆ ਗਈ, ਕਿਉਂਕਿ ਜਦੋਂ ਵੀ ਦੇਖੋ ਬੱਚਾ ਛੋਟਾ ਹੁੰਦਾ ਗਾ ਤਾਂ ਭੈਣਾਂ ਨੇ ਸਾਂਭਣਾ ਹੁੰਦਾ ਗਾ। ਤਾਂ ਉਹਨਾਂ ਨੇ ਕੀ ਕਰਨਾ ਗਾ, ਉਹ ਬੱਚੇ ਨੂੰ ਇਸ਼ਨਾਨ ਕਰਕੇ, ਠੀਕ ਆ ਜੀ, ਇਸ਼ਨਾਨ ਕਰਕੇ ਕੋਲੇ ਬਿਠਾ ਕੇ ਬੱਚੇ ਨੂੰ ਪਾਠ ਜ਼ਰੂਰ ਕਰਾਉਣ। ਅਤੇ ਜੇ ਬੱਚਾ ਨਹੀਂ ਬਹਿੰਦਾ ਤਾਂ ਤੁਸੀਂ ਆਪ ਕੋਲੇ ਬੈਠੋ, ਬੈਠ ਕੇ ਬੱਚੇ ਦੇ ਕਹੋ ਬੱਚੇ ਨੂੰ ਤੁਸੀਂ ਵੀ ਤੁਸੀਂ ਪਾਠ ਕਰੋ, ਜਪਜੀ ਸਾਹਿਬ ਦਾ ਪਾਠ ਕਰੋ। ਅਤੇ ਜੇ ਜਪਜੀ ਸਾਹਿਬ ਦਾ ਪਾਠ ਵੀ ਬੱਚਾ ਨਹੀਂ ਕਰਦਾ ਤਾਂ ਤੁਸੀਂ ਸੁਖਮਨੀ ਸਾਹਿਬ ਦੇ ਦੇਖੋ ਪਾਠ ਦੀ ਇੱਕ ਪੌੜੀ, ਦੋ ਪੌੜੀਆਂ ਉਹ ਬੱਚੇ ਤੋਂ ਪੜ੍ਹਾਓ, ਕਿਉਂਕਿ ਦੇਖੋ ਜਦੋਂ ਬੱਚਾ ਪਾਠ ਕਰਨ ਲੱਗੂਗਾ ਅਤੇ ਬੱਚੇ ਦੇ ਦੇਖੋ ਜਿਹੜਾ ਬਾਣੀ ਦਾ ਅਸਰ ਹੈਗਾ ਉਹ ਬੱਚੇ 'ਤੇ ਜ਼ਰੂਰ ਹੋਊਗਾ। ਤਾਂ ਇਸੇ ਤਰ੍ਹਾਂ ਹੀ ਦੇਖੋ ਜੇ ਆਪਾਂ ਬੱਚੇ ਨੂੰ ਇੱਕ ਵਾਰੀ ਤੁਸੀਂ ਬਾਣੀ ਪੜ੍ਹਨ ਲਾ ਤਾ ਤਾਂ ਬੱਚੇ ਦੀ ਦੇਖੋ ਜਿਹੜਾ ਮਨ ਹੈਗਾ ਉਹ ਬਾਣੀ ਕੰਨੀ ਹੋਊਗਾ, ਠੀਕ ਆ ਜੀ। ਤੁਸੀਂ ਐਂ ਨਹੀਂ ਹੈਗਾ ਵੀ ਤੁਸੀਂ ਇੱਕ ਦਿਨ ਜਾਂ ਦੋ ਦਿਨ ਇਹ ਕੰਮ ਕਰਕੇ ਛੱਡਤਾ, ਨਹੀਂ, ਬੱਚੇ ਨੂੰ ਤੁਸੀਂ ਰੋਜ਼ ਪਾਠ ਕਰਾਉਣਾ ਗਾ ਕੋਲੇ ਬੈਠ ਕੇ, ਹੌਲੀ ਹੌਲੀ ਬੱਚੇ ਦਾ ਸੁਭਾਅ ਬਣੂਗਾ। ਜਦੋਂ ਬੱਚੇ ਦਾ ਸੁਭਾਅ ਬਣ ਗਿਆ, ਹਾਂ ਪਾਠ ਕਰਨ ਦਾ ਤੁਹਾਨੂੰ ਕਹਿਣ ਦੀ ਜ਼ਰੂਰਤ ਨਹੀਂ ਹੈਗੀ, ਤਾਂ ਬੱਚਾ ਐਟੋਮੈਟਿਕ ਦੇਖੋ ਪਾਠ ਕਰਨ ਲੱਗ ਜੂਗਾ ਰੋਜ਼, ਕਿਉਂਕਿ ਬੱਚੇ ਦਾ ਉਹ ਰੂਟੀਨ ਬਣ ਜੂ ਇੱਕ ਤਰ੍ਹਾਂ ਦਾ। ਤਾਂ ਇਸ ਕਰਕੇ ਫੇਰ ਵੀ ਦੇਖੋ ਇਹ ਭੈਣਾਂ ਨੂੰ ਵੀ ਬੇਨਤੀ ਆ ਵੀ ਦੇਖੋ ਤੁਸੀਂ ਇੱਕ ਵਾਰ ਸਵੇਰੇ ਜ਼ਰੂਰ ਯਾਦ ਕਰਾਉਣਾ ਬੱਚੇ ਨੂੰ ਵੀ ਬੱਚੇ ਤੁਸੀਂ ਪਾਠ ਕਰਨਾ ਗਾ, ਇਸ਼ਨਾਨ ਕਰੋ, ਇਸ਼ਨਾਨ ਕਰਕੇ ਉੱਠ ਕੇ ਪਹਿਲਾਂ ਉੱਠੋ, ਉੱਠ ਕੇ ਇਸ਼ਨਾਨ ਕਰੋ, ਇਸ਼ਨਾਨ ਕਰਕੇ ਆਪਾਂ ਨੇ ਪਾਠ ਕਰਨਾ, ਠੀਕ ਆ ਜੀ। ਕਦੇ ਵੀ ਬੱਚੇ ਨੂੰ ਇਸ਼ਨਾਨ ਕਰੇ ਬਿਨਾਂ ਪਾਠ ਨਹੀਂ ਕਰਵਾਉਣਾ ਹੈਗਾ। ਬੱਚੇ ਨੂੰ ਕਹੋ ਪਹਿਲਾਂ ਇਸ਼ਨਾਨ ਕਰੋ, ਸੁੱਚੇ ਕੱਪੜੇ ਪਾਓ, ਠੀਕ ਆ ਜੀ, ਫੇਰ ਆਪਾਂ ਨੇ ਪਾਠ ਕਰਨਾ ਗਾ। ਅਤੇ ਇਸ ਕਰਕੇ ਇਹ ਬੱਚੇ ਦਾ ਫਿਰ ਰੂਟੀਨ ਬਣ ਜੂਗਾ। ਜੇ ਬੱਚੇ ਦਾ ਇਹ ਰੂਟੀਨ ਬਣ ਗਿਆ, ਹੌਲੀ ਹੌਲੀ ਬੱਚਾ ਦੇਖੋ ਇੱਧਰਲੀ ਤਰਫ ਬੱਚੇ ਦਾ ਧਿਆਨ ਹੋ ਜੂਗਾ ਆਪਣੇ ਪਾਠ ਕੰਨੀ, ਠੀਕ ਆ ਜੀ। ਮਾੜੀਆਂ ਜਿਹੜੀਆਂ ਗੱਲਾਂ ਨੇ, ਮਾੜੀਆਂ ਸੰਗਤਾਂ ਨੇ, ਬੱਚਾ ਉਹਨਾਂ ਤੋਂ ਦੂਰ ਰਹੂਗਾ, ਬੱਚਾ ਤੁਹਾਡੇ ਕਹਿਣੇ 'ਚ ਰਹੂਗਾ। ਅਤੇ ਇਸ ਕਰਕੇ ਦੇਖੋ ਵੀ ਬੱਚੇ ਨੂੰ ਜੇ ਆਪਾਂ ਚੰਗੇ ਲੀਹ 'ਤੇ ਲਿਆਉਣਾ ਗਾ, ਇਸ ਕਲਯੁਗੀ ਟਾਈਮ 'ਚ ਆਪਾਂ ਨੂੰ ਪਤਾ ਵੀ ਕਿੱਡਾ ਮਾੜਾ ਟਾਈਮ ਚੱਲ ਰਿਹਾ ਗਾ, ਬਹੁਤ ਹੀ ਜ਼ਿਆਦਾ ਮਾੜਾ।
ਤਾਂ ਬੱਚੇ ਨੂੰ ਬਾਣੀ ਨਾਲ ਜੋੜ ਕੇ ਰੱਖੋ। ਤੁਸੀਂ ਆਪ ਬੈਠੋ ਕੋਲੇ ਬੱਚੇ ਦੇ, ਬਾਣੀ ਨੂੰ ਸੁਣੋ। ਜੇ ਤੁਹਾਡੇ ਕੋਲੇ ਨਹੀਂ ਟਾਈਮ ਹੈਗਾ ਤਾਂ ਤੁਸੀਂ ਬੱਚੇ ਨੂੰ ਨਮਾ ਕੇ ਬਿਠਾਓ ਵੀ ਬੱਚੇ, ਤੁਸੀਂ ਇੱਥੇ 5 ਮਿੰਟ, 10 ਮਿੰਟ ਬਹਿ ਕੇ ਪਾਠ ਕਰਨਾ, ਡੇਲੀ ਪਾਠ ਕਰਨਾ, ਵੀ ਇਹ ਆਪਾਂ ਨੇ ਰੂਟੀਨ ਛੱਡਣਾ ਨਹੀਂ ਹੈਗਾ। ਬੱਚੇ ਨੂੰ ਚੰਗੀ ਤਰ੍ਹਾਂ ਸੁਭਾਅ ਕਹੋ ਅਤੇ ਤੁਸੀਂ ਆਪ ਵੀ ਪਾਠ ਕਰੋ, ਕਿਉਂਕਿ ਜੋ ਤੁਸੀਂ ਵੀ ਕਰੋਗੇ ਪਾਠ ਤਾਂ ਤੁਹਾਨੂੰ ਬੱਚਾ ਦੇਖੂਗਾ, ਦੇਖ ਕੇ ਉਹੀ ਬੱਚੇ 'ਤੇ ਵੀ ਅਸਰ ਹੁੰਦਾ ਵੀ ਹਾਂ, ਆਪਣੇ ਘਰ ਦਾ ਕੀ ਮਾਹੌਲ ਹੈਗਾ। ਪਹਿਲਾਂ ਦੇਖੋ, ਕੋਈ ਵੀ ਕੰਮ ਆ, ਵੱਡਿਆਂ ਨੂੰ ਪਹਿਲ ਕਰਨੀ ਚਾਹੀਦੀ ਆ। ਜੇ ਆਪਾਂ ਦੇਖੋ ਵੱਡੇ ਪਹਿਲਾਂ ਪਹਿਲ ਕਰਾਂਗੇ, ਫੇਰ ਹੀ ਮਗਰ ਬੱਚੇ ਪਹਿਲ ਕਰਨਗੇ। ਆਪਾਂ ਪਾਠ ਕਰਾਂਗੇ, ਆਪਾਂ ਨੂੰ ਦੇਖ ਕੇ ਬੱਚੇ ਪਾਠ ਕਰਨਗੇ, ਠੀਕ ਆ ਜੀ। ਜੇ ਹੁਣ ਆਪਣਾ ਰੂਟੀਨ ਹੋਊਗਾ, ਉਹੀ ਬੱਚੇ ਰੂਟੀਨ ਬਣਾਉਣਗੇ। ਹੁਣ ਜੇ ਆਪਾਂ ਪਾਠ ਨਾ ਕਰਾਂਗੇ ਤਾਂ ਆਪਾਂ ਬੱਚਿਆਂ ਨੂੰ ਕਹਾਂਗੇ ਤਾਂ ਫਿਰ ਬੱਚੇ ਆਖਣਗੇ, ਤੁਸੀਂ ਤਾਂ ਪਾਠ ਕਰਦੇ ਨਹੀਂ ਹੈਗੇ, ਸਾਨੂੰ ਤੁਸੀਂ ਕਹਿੰਦੇ ਹੋ। ਇਸ ਕਰਕੇ ਵੱਡਿਆਂ ਨੂੰ ਵੀ ਬੇਨਤੀ ਆ, ਮਾਤਾ ਪਿਤਾ ਨੂੰ ਵੀ ਤੁਸੀਂ ਵੀ ਪਾਠ ਕਰਿਆ ਕਰੋ, ਬਾਣੀ ਨਾਲ ਜੁੜਿਆ ਕਰੋ। ਉਸੇ ਤਰ੍ਹਾਂ ਤੁਹਾਨੂੰ ਦੇਖ ਕੇ ਬੱਚੇ ਜਿਹੜੇ ਉਹ ਪਾਠ ਨਾਲ ਜੁੜਨਗੇ, ਪਾਠ ਕਰਿਆ ਕਰਨਗੇ। ਇੱਕ ਗੱਲ ਹੋਰ ਵੀ ਬੱਚਿਆਂ ਨੂੰ ਡੇਲੀ ਰੂਟੀਨ 'ਚ ਗੁਰਦੁਆਰਾ ਸਾਹਿਬ ਜ਼ਰੂਰ ਭੇਜਣਾ ਗਾ ਮੱਥਾ ਟੇਕਣ, ਠੀਕ ਆ ਜੀ। ਇਹ ਤੁਹਾਡੀ ਡਿਊਟੀ ਬਣਦੀ ਹੈਗੀ ਬੱਚਿਆਂ ਨੂੰ ਭੇਜਣ ਦੀ। ਬੱਚਿਆਂ ਨੂੰ ਕਹੋ ਪਹਿਲਾਂ ਇਸ਼ਨਾਨ ਕਰੋ, ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਪਹਿਲਾਂ ਮੱਥਾ ਟੇਕ ਕੇ ਆਓ, ਠੀਕ ਆ ਜੀ। ਰੋਜ਼ ਭੇਜਣਾ ਗਾ ਬੱਚੇ ਨੂੰ, ਆਪ ਵੀ ਜਾਣਾ, ਬੱਚਿਆਂ ਨੂੰ ਵੀ ਭੇਜਣਾ ਗਾ। ਜਦੋਂ ਬੱਚਾ ਉੱਥੇ ਜਾਊ, ਮੱਥਾ ਟੇਕੂ, ਬਾਬਾ ਜੀ ਨੂੰ ਨਮਸਕਾਰ ਕਰੂਗਾ, ਤਾਂ ਬੱਚੇ 'ਤੇ ਦੇਖੋ ਜ਼ਿਆਦਾ ਅਸਰ ਹੁੰਦਾ ਗਾ, ਠੀਕ ਆ ਜੀ। ਬੱਚੇ ਦਾ ਦਿਮਾਗ ਸਾਫ਼ ਹੁੰਦਾ, ਮਨ ਸਾਫ਼ ਹੁੰਦਾ। ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਤਾਂ ਉੱਥੇ ਆਪਾਂ ਸੰਗਤ ਨੂੰ ਦੇਖਦੇ ਹਾਂ, ਤਾਂ ਜਿਹੜਾ ਉਹ ਅਸਰ ਆ ਉਹ ਆਪਣੇ ਮਨ 'ਤੇ ਹੁੰਦਾ ਗਾ। ਉਸ ਤੋਂ ਬਾਅਦ ਬੱਚਾ ਘਰੇ ਆਉਂਦਾ, ਆਉਣ ਸਾਰ ਬੱਚੇ ਨੂੰ ਕਹੋ, ਤੁਸੀਂ ਨਹਾਤੇ ਹੋਏ ਹੋ, ਪਹਿਲਾਂ ਪਹਿਲਾਂ ਪਾਠ ਕਰਨਾ ਗਾ, ਫਿਰ ਉਸ ਤੋਂ ਬਾਅਦ ਜਿਹੜੇ ਦੂਜੇ ਕੰਮ ਆ ਪੜ੍ਹਾਈ ਦੇ, ਘਰ ਦੇ, ਉਹ ਆਪਾਂ ਬਾਅਦ 'ਚ ਛੇੜਨੇ ਆਗੇ, ਪਹਿਲਾਂ ਤੁਸੀਂ ਪਾਠ ਕਰਨਾ, ਠੀਕ ਆ ਜੀ। ਇਸ ਕਰਕੇ ਇਸੇ ਤਰ੍ਹਾਂ ਹੀ ਦੇਖੋ ਆਪਾਂ ਬੱਚਿਆਂ ਨੂੰ ਵੀ ਆਪਾਂ ਚੰਗੀ ਲੀਹ 'ਤੇ ਲਿਆ ਸਕਦੇ ਆਂਗੇ। ਪਹਿਲਾਂ ਆਪਾਂ ਆਪ ਪਾਠ ਕਰੀਏ, ਮਗਰ ਆਪਾਂ ਬੱਚਿਆਂ ਨੂੰ ਲਾਈਏ। ਜੇ ਆਪਾਂ ਦੇਖੋ ਆਪਾਂ ਆਪ ਬੱਚਿਆਂ ਨੂੰ ਲਾਵਾਂਗੇ, ਫੇਰ ਹੀ ਬੱਚੇ ਲੱਗਣਗੇ। ਮਾਂ ਪਿਓ ਕੋਈ ਵੀ ਬੱਚਿਆਂ ਨੂੰ ਗੱਲ ਸਿਖਾਉਂਦਾ ਗਾ ਤਾਂ ਫੇਰ ਹੀ ਬੱਚੇ ਸਿੱਖਦੇ ਹੈਗੇ। ਆਪਦੇ ਆਪ ਬੱਚਾ ਕੋਈ ਵੀ ਗੱਲ ਨਹੀਂ ਸਿੱਖਦਾ ਹੈਗਾ। ਜੇ ਆਪਾਂ ਉਹਨੂੰ ਬੱਚਿਆਂ ਨੂੰ ਸਮਝਾਵਾਂਗੇ, ਕਹਾਂਗੇ, ਤਾਂ ਬੱਚਾ ਜ਼ਰੂਰ ਆਖੇ ਲੱਗੂਗਾ ਅਤੇ ਬੱਚਾ ਚੰਗੇ ਰਾਹ 'ਤੇ ਆਊਗਾ, ਠੀਕ ਆ ਜੀ। ਸੋਹਣਾ ਜੀਵਨ ਆਪਦਾ ਬਤੀਤ ਕਰੂਗਾ। ਅਤੇ ਇਹੀ ਬੇਨਤੀ ਆ ਭੈਣਾਂ ਨੂੰ ਵੀ ਆਪਦੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਜ਼ਰੂਰ ਭੇਜਿਆ ਕਰੋ ਮੱਥਾ ਟੇਕਣ ਵਾਸਤੇ ਸਵੇਰੇ, ਅਤੇ ਉਸ ਤੋਂ ਬਾਅਦ ਪਾਠ ਜ਼ਰੂਰ ਕਰਵਾਉਣਾ ਗਾ, ਨਹਾ ਕੇ ਕਰਾਉਣਾ, ਸੁੱਚੇ ਕੱਪੜੇ ਪਵਾਉਣੇ ਹੈਗੇ, ਫਿਰ ਆਪਾਂ ਨੇ ਪਾਠ ਕਰਵਾਉਣਾ ਹੈਗਾ ਗਾ। ਅਤੇ ਪਾਣੀ ਕੋਲੇ ਜ਼ਰੂਰ ਰੱਖਣਾ ਗਾ ਜਦੋਂ ਆਪਣੇ ਪਾਠ ਕਰਨਾ ਗਾ, ਅਤੇ ਉਸ ਪਾਣੀ ਨੂੰ ਦੇਖੋ ਤੁਸੀਂ ਪੀ ਲਓ, ਅਤੇ ਥੋੜ੍ਹੇ ਜਿਹੇ ਪਾਣੀ ਦਾ ਤੁਸੀਂ ਘਰ ਦੇ ਵਿੱਚ ਛਿੱਟਾ ਦੇ ਦਿਓ, ਠੀਕ ਆ ਜੀ। ਅਤੇ ਇਸ ਤਰੀਕੇ ਨਾਲ ਦੇਖੋ ਜਿਹੜਾ ਆਪਣਾ ਰੂਟੀਨ ਆ ਉਹ ਆਪਾਂ ਨੂੰ ਬਣਾਉਣਾ ਚਾਹੀਦਾ। ਵੀਡੀਓ ਵਧੀਆ ਲੱਗੀ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੀਆਂ ਇਹ ਮੈਂ ਤੁਹਾਨੂੰ ਗੱਲਾਂ ਦੱਸੀਆਂ ਨੇ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਨੇ। ਵੀਡੀਓ ਦੇਖਣ ਲਈ ਧੰਨਵਾਦ। ਅੱਜ ਆਪਾਂ ਗੱਲ ਕਰਾਂਗੇ ਵੀ ਆਪਾਂ ਬੱਚਿਆਂ ਦਾ ਸੁਭਾਅ ਕਿਸ ਤਰ੍ਹਾਂ ਬਦਲ ਸਕਦੇ ਹਾਂ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਜਿਵੇਂ ਕਿ ਦੇਖੋ ਆਪਾਂ ਨੂੰ ਪਤਾ ਹੀ ਹੈ ਵੀ ਬੱਚਿਆਂ ਦਾ ਸੁਭਾਅ ਅੱਜ ਕੱਲ੍ਹ ਬਹੁਤ ਚਿੜਚਿੜਾਪਣ ਹੋ ਗਿਆ ਅਤੇ ਜੇ ਕੋਈ ਵੀ ਆਪਾਂ ਗੱਲ ਕਰਦੇ ਹਾਂ ਤਾਂ ਦੇਖੋ ਬੱਚੇ ਸੁਣਦੇ ਨਹੀਂ ਹੈਗੇ, ਕਿਉਂਕਿ ਉਹ ਇੱਕ ਆਪਦੇ ਆਪ ਦੇ ਵਿੱਚ ਹੀ ਮਸਤ ਰਹਿੰਦੇ ਹੈਗੇ ਜਾਣੀ ਕਿ। ਅਤੇ ਜੇ ਦੇਖੋ ਆਪਾਂ ਨੇ ਬੱਚਿਆਂ ਦਾ ਸੁਭਾਅ ਬਦਲਣਾ ਤਾਂ ਆਪਾਂ ਨੂੰ ਕੀ ਕਰਨਾ ਪਊਗਾ, ਆਪਾਂ ਉਹਦੇ ਬਾਰੇ ਦੱਸ ਦਿਆਂਗੇ। ਸਭ ਤੋਂ ਪਹਿਲਾਂ ਤਾਂ ਦੇਖੋ ਕੋਈ ਵੀ ਗੱਲ ਆ ਤਾਂ ਉਹ ਆਪਾਂ ਨੂੰ ਦੇਖੋ ਬੱਚਿਆਂ ਨੂੰ ਸਿਖਾਉਣੀ ਪੈਂਦੀ ਆ। ਜਿਵੇਂ ਕਿ ਤੁਸੀਂ ਪੜ੍ਹਾਈ 'ਤੇ ਲਾ ਲਓ, ਜੇ ਆਪਾਂ ਨੇ ਬੱਚਿਆਂ ਨੂੰ ਪੜ੍ਹਾਉਣਾ ਤਾਂ ਦੇਖੋ ਆਪਾਂ ਨੂੰ ਸਕੂਲ ਦੇ ਵਿੱਚ ਪਾਉਣਾ ਹੀ ਪਊਗਾ ਬੱਚਿਆਂ ਨੂੰ। ਇਸੇ ਕਰਕੇ ਦੇਖੋ ਜੇ ਆਪਾਂ ਬੱਚਿਆਂ ਦਾ ਸੁਭਾਅ ਚੇਂਜ ਕਰਨਾ ਤਾਂ ਉਹਦੇ ਬਾਰੇ ਆਪਾਂ ਤੁਹਾਨੂੰ ਇੱਕ ਤਰੀਕਾ ਦੱਸ ਦਿਆਂਗੇ। ਸਭ ਤੋਂ ਪਹਿਲਾਂ ਤਾਂ ਦੇਖੋ ਇਹ ਭੈਣਾਂ ਦੀ ਡਿਊਟੀ ਆ ਗਈ, ਕਿਉਂਕਿ ਜਦੋਂ ਵੀ ਦੇਖੋ ਬੱਚਾ ਛੋਟਾ ਹੁੰਦਾ ਗਾ ਤਾਂ ਭੈਣਾਂ ਨੇ ਸਾਂਭਣਾ ਹੁੰਦਾ ਗਾ। ਤਾਂ ਉਹਨਾਂ ਨੇ ਕੀ ਕਰਨਾ ਗਾ, ਉਹ ਬੱਚੇ ਨੂੰ ਇਸ਼ਨਾਨ ਕਰਕੇ, ਠੀਕ ਆ ਜੀ, ਇਸ਼ਨਾਨ ਕਰਕੇ ਕੋਲੇ ਬਿਠਾ ਕੇ ਬੱਚੇ ਨੂੰ ਪਾਠ ਜ਼ਰੂਰ ਕਰਾਉਣ। ਅਤੇ ਜੇ ਬੱਚਾ ਨਹੀਂ ਬਹਿੰਦਾ ਤਾਂ ਤੁਸੀਂ ਆਪ ਕੋਲੇ ਬੈਠੋ, ਬੈਠ ਕੇ ਬੱਚੇ ਦੇ ਕਹੋ ਬੱਚੇ ਨੂੰ ਤੁਸੀਂ ਵੀ ਤੁਸੀਂ ਪਾਠ ਕਰੋ, ਜਪਜੀ ਸਾਹਿਬ ਦਾ ਪਾਠ ਕਰੋ। ਅਤੇ ਜੇ ਜਪਜੀ ਸਾਹਿਬ ਦਾ ਪਾਠ ਵੀ ਬੱਚਾ ਨਹੀਂ ਕਰਦਾ ਤਾਂ ਤੁਸੀਂ ਸੁਖਮਨੀ ਸਾਹਿਬ ਦੇ ਦੇਖੋ ਪਾਠ ਦੀ ਇੱਕ ਪੌੜੀ, ਦੋ ਪੌੜੀਆਂ ਉਹ ਬੱਚੇ ਤੋਂ ਪੜ੍ਹਾਓ, ਕਿਉਂਕਿ ਦੇਖੋ ਜਦੋਂ ਬੱਚਾ ਪਾਠ ਕਰਨ ਲੱਗੂਗਾ ਅਤੇ ਬੱਚੇ ਦੇ ਦੇਖੋ ਜਿਹੜਾ ਬਾਣੀ ਦਾ ਅਸਰ ਹੈਗਾ ਉਹ ਬੱਚੇ 'ਤੇ ਜ਼ਰੂਰ ਹੋਊਗਾ। ਤਾਂ ਇਸੇ ਤਰ੍ਹਾਂ ਹੀ ਦੇਖੋ ਜੇ ਆਪਾਂ ਬੱਚੇ ਨੂੰ ਇੱਕ ਵਾਰੀ ਤੁਸੀਂ ਬਾਣੀ ਪੜ੍ਹਨ ਲਾ ਤਾ ਤਾਂ ਬੱਚੇ ਦੀ ਦੇਖੋ ਜਿਹੜਾ ਮਨ ਹੈਗਾ ਉਹ ਬਾਣੀ ਕੰਨੀ ਹੋਊਗਾ, ਠੀਕ ਆ ਜੀ। ਤੁਸੀਂ ਐਂ ਨਹੀਂ ਹੈਗਾ ਵੀ ਤੁਸੀਂ ਇੱਕ ਦਿਨ ਜਾਂ ਦੋ ਦਿਨ ਇਹ ਕੰਮ ਕਰਕੇ ਛੱਡਤਾ, ਨਹੀਂ, ਬੱਚੇ ਨੂੰ ਤੁਸੀਂ ਰੋਜ਼ ਪਾਠ ਕਰਾਉਣਾ ਗਾ ਕੋਲੇ ਬੈਠ ਕੇ, ਹੌਲੀ ਹੌਲੀ ਬੱਚੇ ਦਾ ਸੁਭਾਅ ਬਣੂਗਾ। ਜਦੋਂ ਬੱਚੇ ਦਾ ਸੁਭਾਅ ਬਣ ਗਿਆ, ਹਾਂ ਪਾਠ ਕਰਨ ਦਾ ਤੁਹਾਨੂੰ ਕਹਿਣ ਦੀ ਜ਼ਰੂਰਤ ਨਹੀਂ ਹੈਗੀ, ਤਾਂ ਬੱਚਾ ਐਟੋਮੈਟਿਕ ਦੇਖੋ ਪਾਠ ਕਰਨ ਲੱਗ ਜੂਗਾ ਰੋਜ਼, ਕਿਉਂਕਿ ਬੱਚੇ ਦਾ ਉਹ ਰੂਟੀਨ ਬਣ ਜੂ ਇੱਕ ਤਰ੍ਹਾਂ ਦਾ। ਤਾਂ ਇਸ ਕਰਕੇ ਫੇਰ ਵੀ ਦੇਖੋ ਇਹ ਭੈਣਾਂ ਨੂੰ ਵੀ ਬੇਨਤੀ ਆ ਵੀ ਦੇਖੋ ਤੁਸੀਂ ਇੱਕ ਵਾਰ ਸਵੇਰੇ ਜ਼ਰੂਰ ਯਾਦ ਕਰਾਉਣਾ ਬੱਚੇ ਨੂੰ ਵੀ ਬੱਚੇ ਤੁਸੀਂ ਪਾਠ ਕਰਨਾ ਗਾ, ਇਸ਼ਨਾਨ ਕਰੋ, ਇਸ਼ਨਾਨ ਕਰਕੇ ਉੱਠ ਕੇ ਪਹਿਲਾਂ ਉੱਠੋ, ਉੱਠ ਕੇ ਇਸ਼ਨਾਨ ਕਰੋ, ਇਸ਼ਨਾਨ ਕਰਕੇ ਆਪਾਂ ਨੇ ਪਾਠ ਕਰਨਾ, ਠੀਕ ਆ ਜੀ। ਕਦੇ ਵੀ ਬੱਚੇ ਨੂੰ ਇਸ਼ਨਾਨ ਕਰੇ ਬਿਨਾਂ ਪਾਠ ਨਹੀਂ ਕਰਵਾਉਣਾ ਹੈਗਾ। ਬੱਚੇ ਨੂੰ ਕਹੋ ਪਹਿਲਾਂ ਇਸ਼ਨਾਨ ਕਰੋ, ਸੁੱਚੇ ਕੱਪੜੇ ਪਾਓ, ਠੀਕ ਆ ਜੀ, ਫੇਰ ਆਪਾਂ ਨੇ ਪਾਠ ਕਰਨਾ ਗਾ। ਅਤੇ ਇਸ ਕਰਕੇ ਇਹ ਬੱਚੇ ਦਾ ਫਿਰ ਰੂਟੀਨ ਬਣ ਜੂਗਾ।
ਜੇ ਬੱਚੇ ਦਾ ਇਹ ਰੂਟੀਨ ਬਣ ਗਿਆ, ਹੌਲੀ ਹੌਲੀ ਬੱਚਾ ਦੇਖੋ ਇੱਧਰਲੀ ਤਰਫ ਬੱਚੇ ਦਾ ਧਿਆਨ ਹੋ ਜਾਊਗਾ ਆਪਣੇ ਪਾਠ ਕੰਨੀ, ਠੀਕ ਆ ਜੀ। ਮਾੜੀਆਂ ਜਿਹੜੀਆਂ ਗੱਲਾਂ ਨੇ, ਮਾੜੀਆਂ ਸੰਗਤਾਂ ਨੇ, ਬੱਚਾ ਉਹਨਾਂ ਤੋਂ ਦੂਰ ਰਹੂਗਾ, ਬੱਚਾ ਤੁਹਾਡੇ ਕਹਿਣੇ 'ਚ ਰਹੂਗਾ। ਅਤੇ ਇਸ ਕਰਕੇ ਦੇਖੋ ਵੀ ਬੱਚੇ ਨੂੰ ਜੇ ਆਪਾਂ ਚੰਗੇ ਲੀਹ 'ਤੇ ਲਿਆਉਣਾ ਗਾ, ਇਸ ਕਲਯੁਗੀ ਟਾਈਮ 'ਚ ਆਪਾਂ ਨੂੰ ਪਤਾ ਵੀ ਕਿੱਡਾ ਮਾੜਾ ਟਾਈਮ ਚੱਲ ਰਿਹਾ ਗਾ, ਬਹੁਤ ਹੀ ਜ਼ਿਆਦਾ ਮਾੜਾ। ਤਾਂ ਬੱਚੇ ਨੂੰ ਬਾਣੀ ਨਾਲ ਜੋੜ ਕੇ ਰੱਖੋ। ਤੁਸੀਂ ਆਪ ਬੈਠੋ ਕੋਲੇ ਬੱਚੇ ਦੇ, ਬਾਣੀ ਨੂੰ ਸੁਣੋ। ਜੇ ਤੁਹਾਡੇ ਕੋਲੇ ਨਹੀਂ ਟਾਈਮ ਹੈਗਾ ਤਾਂ ਤੁਸੀਂ ਬੱਚੇ ਨੂੰ ਨਮਾ ਕੇ ਬਿਠਾਓ ਵੀ ਬੱਚੇ, ਤੁਸੀਂ ਇੱਥੇ 5 ਮਿੰਟ 10 ਮਿੰਟ ਬਹਿ ਕੇ ਪਾਠ ਕਰਨਾ, ਡੇਲੀ ਪਾਠ ਕਰਨਾ, ਵੀ ਇਹ ਆਪਾਂ ਨੇ ਰੂਟੀਨ ਛੱਡਣਾ ਨਹੀਂ ਹੈਗਾ। ਬੱਚੇ ਨੂੰ ਚੰਗੀ ਤਰ੍ਹਾਂ ਸੁਭਾਅ ਕਹੋ ਅਤੇ ਤੁਸੀਂ ਆਪ ਵੀ ਪਾਠ ਕਰੋ, ਕਿਉਂਕਿ ਜੋ ਤੁਸੀਂ ਵੀ ਕਰੋਗੇ ਪਾਠ ਤਾਂ ਤੁਹਾਨੂੰ ਬੱਚਾ ਦੇਖੂਗਾ, ਦੇਖ ਕੇ ਉਹੀ ਬੱਚੇ 'ਤੇ ਵੀ ਅਸਰ ਹੁੰਦਾ ਵੀ ਹਾਂ ਆਪਣੇ ਘਰ ਦਾ ਕੀ ਮਾਹੌਲ ਹੈਗਾ। ਪਹਿਲਾਂ ਦੇਖੋ ਕੋਈ ਵੀ ਕੰਮ ਆ, ਵੱਡਿਆਂ ਨੂੰ ਪਹਿਲ ਕਰਨੀ ਚਾਹੀਦੀ ਆ। ਜੇ ਆਪਾਂ ਦੇਖੋ ਵੱਡੇ ਪਹਿਲਾਂ ਪਹਿਲ ਕਰਾਂਗੇ, ਫੇਰ ਹੀ ਮਗਰ ਬੱਚੇ ਪਹਿਲ ਕਰਨਗੇ। ਆਪਾਂ ਪਾਠ ਕਰਾਂਗੇ, ਆਪਾਂ ਨੂੰ ਦੇਖ ਕੇ ਬੱਚੇ ਪਾਠ ਕਰਨਗੇ, ਠੀਕ ਆ ਜੀ। ਜੇ ਹੁਣ ਆਪਣਾ ਰੂਟੀਨ ਹੋਊਗਾ, ਉਹੀ ਬੱਚੇ ਰੂਟੀਨ ਬਣਾਉਣਗੇ। ਹੁਣ ਜੇ ਆਪਾਂ ਪਾਠ ਨਾ ਕਰਾਂਗੇ ਤਾਂ ਆਪਾਂ ਬੱਚਿਆਂ ਨੂੰ ਕਹਾਂਗੇ ਤਾਂ ਫਿਰ ਬੱਚੇ ਆਖਣਗੇ ਤੁਸੀਂ ਤਾਂ ਪਾਠ ਕਰਦੇ ਨਹੀਂ ਹੈਗੇ, ਸਾਨੂੰ ਤੁਸੀਂ ਕਹਿੰਦੇ ਹੋ। ਇਸ ਕਰਕੇ ਵੱਡਿਆਂ ਨੂੰ ਵੀ ਬੇਨਤੀ ਆ, ਮਾਤਾ ਪਿਤਾ ਨੂੰ ਵੀ ਤੁਸੀਂ ਵੀ ਪਾਠ ਕਰਿਆ ਕਰੋ, ਬਾਣੀ ਨਾਲ ਜੁੜਿਆ ਕਰੋ। ਉਸੇ ਤਰ੍ਹਾਂ ਤੁਹਾਨੂੰ ਦੇਖ ਕੇ ਬੱਚੇ ਜਿਹੜੇ ਉਹ ਪਾਠ ਨਾਲ ਜੁੜਨਗੇ, ਪਾਠ ਕਰਿਆ ਕਰਨਗੇ। ਇੱਕ ਗੱਲ ਹੋਰ ਵੀ ਬੱਚਿਆਂ ਨੂੰ ਡੇਲੀ ਰੂਟੀਨ 'ਚ ਗੁਰਦੁਆਰਾ ਸਾਹਿਬ ਜ਼ਰੂਰ ਭੇਜਣਾ ਗਾ ਮੱਥਾ ਟੇਕਣ, ਠੀਕ ਆ ਜੀ। ਇਹ ਤੁਹਾਡੀ ਡਿਊਟੀ ਬਣਦੀ ਹੈਗੀ ਬੱਚਿਆਂ ਨੂੰ ਭੇਜਣ ਦੀ। ਬੱਚਿਆਂ ਨੂੰ ਕਹੋ ਪਹਿਲਾਂ ਇਸ਼ਨਾਨ ਕਰੋ, ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਪਹਿਲਾਂ ਮੱਥਾ ਟੇਕ ਕੇ ਆਓ, ਠੀਕ ਆ ਜੀ। ਰੋਜ਼ ਭੇਜਣਾ ਗਾ ਬੱਚੇ ਨੂੰ, ਆਪ ਵੀ ਜਾਣਾ, ਬੱਚਿਆਂ ਨੂੰ ਵੀ ਭੇਜਣਾ ਗਾ। ਜਦੋਂ ਬੱਚਾ ਉੱਥੇ ਜਾਊ, ਮੱਥਾ ਟੇਕੂ, ਬਾਬਾ ਜੀ ਨੂੰ ਨਮਸਕਾਰ ਕਰੂਗਾ, ਤਾਂ ਬੱਚੇ 'ਤੇ ਦੇਖੋ ਜ਼ਿਆਦਾ ਅਸਰ ਹੁੰਦਾ ਗਾ, ਠੀਕ ਆ ਜੀ। ਬੱਚੇ ਦਾ ਦਿਮਾਗ ਸਾਫ਼ ਹੁੰਦਾ, ਮਨ ਸਾਫ਼ ਹੁੰਦਾ। ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਤਾਂ ਉੱਥੇ ਆਪਾਂ ਸੰਗਤ ਨੂੰ ਦੇਖਦੇ ਹਾਂ, ਤਾਂ ਜਿਹੜਾ ਉਹ ਅਸਰ ਆ ਉਹ ਆਪਣੇ ਮਨ 'ਤੇ ਹੁੰਦਾ ਗਾ। ਉਸ ਤੋਂ ਬਾਅਦ ਬੱਚਾ ਘਰੇ ਆਉਂਦਾ, ਆਉਣ ਸਾਰ ਬੱਚੇ ਨੂੰ ਕਹੋ ਤੁਸੀਂ ਨਹਾਤੇ ਹੋਏ ਹੋ, ਪਹਿਲਾਂ ਪਹਿਲਾਂ ਪਾਠ ਕਰਨਾ ਗਾ, ਫਿਰ ਉਸ ਤੋਂ ਬਾਅਦ ਜਿਹੜੇ ਦੂਜੇ ਕੰਮ ਆ ਪੜ੍ਹਾਈ ਦੇ, ਘਰ ਦੇ, ਉਹ ਆਪਾਂ ਬਾਅਦ 'ਚ ਛੇੜਨੇ ਆਗੇ, ਪਹਿਲਾਂ ਤੁਸੀਂ ਪਾਠ ਕਰਨਾ, ਠੀਕ ਆ ਜੀ। ਇਸ ਕਰਕੇ ਇਸੇ ਤਰ੍ਹਾਂ ਹੀ ਦੇਖੋ ਆਪਾਂ ਬੱਚਿਆਂ ਨੂੰ ਵੀ ਆਪਾਂ ਚੰਗੀ ਲੀਹ 'ਤੇ ਲਿਆ ਸਕਦੇ ਆਂਗੇ। ਪਹਿਲਾਂ ਆਪਾਂ ਆਪ ਪਾਠ ਕਰੀਏ, ਮਗਰ ਆਪਾਂ ਬੱਚਿਆਂ ਨੂੰ ਲਾਈਏ। ਜੇ ਆਪਾਂ ਦੇਖੋ ਆਪਾਂ ਆਪ ਬੱਚਿਆਂ ਨੂੰ ਲਾਵਾਂਗੇ ਫੇਰ ਹੀ ਬੱਚੇ ਲੱਗਣਗੇ। ਮਾਂ ਪਿਓ ਕੋਈ ਵੀ ਬੱਚਿਆਂ ਨੂੰ ਗੱਲ ਸਿਖਾਉਂਦਾ ਗਾ ਤਾਂ ਫੇਰ ਹੀ ਬੱਚੇ ਸਿੱਖਦੇ ਹੈਗੇ। ਆਪਦੇ ਆਪ ਬੱਚਾ ਕੋਈ ਵੀ ਗੱਲ ਨਹੀਂ ਸਿੱਖਦਾ ਹੈਗਾ। ਜੇ ਆਪਾਂ ਉਹਨੂੰ ਬੱਚਿਆਂ ਨੂੰ ਸਮਝਾਵਾਂਗੇ, ਕਹਾਂਗੇ, ਤਾਂ ਬੱਚਾ ਜ਼ਰੂਰ ਆਖੇ ਲੱਗੂਗਾ ਅਤੇ ਬੱਚਾ ਚੰਗੇ ਰਾਹ 'ਤੇ ਆਊਗਾ, ਠੀਕ ਆ ਜੀ। ਸੋਹਣਾ ਜੀਵਨ ਆਪਦਾ ਬਤੀਤ ਕਰੂਗਾ। ਅਤੇ ਇਹੀ ਬੇਨਤੀ ਹੈ ਭੈਣਾਂ ਨੂੰ ਵੀ ਆਪਦੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਜ਼ਰੂਰ ਭੇਜਿਆ ਕਰੋ ਮੱਥਾ ਟੇਕਣ ਵਾਸਤੇ ਸਵੇਰੇ, ਤੇ ਉਸ ਤੋਂ ਬਾਅਦ ਪਾਠ ਜ਼ਰੂਰ ਕਰਵਾਉਣਾ ਗਾ, ਨਹਾ ਕੇ ਕਰਾਉਣਾ, ਸੁੱਚੇ ਕੱਪੜੇ ਪਵਾਉਣੇ ਹੈਗੇ, ਫਿਰ ਆਪਾਂ ਨੇ ਪਾਠ ਕਰਵਾਉਣਾ ਹੈਗਾ ਗਾ। ਅਤੇ ਪਾਣੀ ਕੋਲੇ ਜ਼ਰੂਰ ਰੱਖਣਾ ਗਾ ਜਦੋਂ ਆਪਣੇ ਪਾਠ ਕਰਨਾ ਗਾ। ਅਤੇ ਉਸ ਪਾਣੀ ਨੂੰ ਦੇਖੋ ਤੁਸੀਂ ਪੀ ਲਓ ਅਤੇ ਥੋੜ੍ਹੇ ਜਿਹੇ ਪਾਣੀ ਦਾ ਤੁਸੀਂ ਘਰ ਦੇ ਵਿੱਚ ਛਿੱਟਾ ਦੇ ਦਿਓ, ਠੀਕ ਆ ਜੀ। ਅਤੇ ਇਸ ਤਰੀਕੇ ਨਾਲ ਦੇਖੋ ਜਿਹੜਾ ਆਪਣਾ ਰੂਟੀਨ ਆ ਉਹ ਆਪਾਂ ਨੂੰ ਬਣਾਉਣਾ ਚਾਹੀਦਾ। ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੀਆਂ ਇਹ ਮੈਂ ਤੁਹਾਨੂੰ ਗੱਲਾਂ ਦੱਸੀਆਂ ਨੇ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਨੇ। ਵੀਡੀਓ ਦੇਖਣ ਲਈ ਧੰਨਵਾਦ। ਅੱਜ ਆਪਾਂ ਗੱਲ ਕਰਾਂਗੇ ਵੀ ਆਪਾਂ ਬੱਚਿਆਂ ਦਾ ਸੁਭਾਅ ਕਿਸ ਤਰ੍ਹਾਂ ਬਦਲ ਸਕਦੇ ਹਾਂ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਜਿਵੇਂ ਕਿ ਦੇਖੋ ਆਪਾਂ ਨੂੰ ਪਤਾ ਹੀ ਹੈ ਵੀ ਬੱਚਿਆਂ ਦਾ ਸੁਭਾਅ ਅੱਜ ਕੱਲ੍ਹ ਬਹੁਤ ਚਿੜਚਿੜਾਪਣ ਹੋ ਗਿਆ, ਅਤੇ ਜੇ ਕੋਈ ਵੀ ਆਪਾਂ ਗੱਲ ਕਰਦੇ ਹਾਂ ਤਾਂ ਦੇਖੋ ਬੱਚੇ ਸੁਣਦੇ ਨਹੀਂ ਹੈਗੇ, ਕਿਉਂਕਿ ਉਹ ਇੱਕ ਆਪਦੇ ਆਪ ਦੇ ਵਿੱਚ ਹੀ ਮਸਤ ਰਹਿੰਦੇ ਹੈਗੇ ਜਾਣੀ ਕਿ। ਅਤੇ ਜੇ ਦੇਖੋ ਆਪਾਂ ਨੇ ਬੱਚਿਆਂ ਦਾ ਸੁਭਾਅ ਬਦਲਣਾ ਤਾਂ ਆਪਾਂ ਨੂੰ ਕੀ ਕਰਨਾ ਪਊਗਾ, ਆਪਾਂ ਉਹਦੇ ਬਾਰੇ ਦੱਸਦੇ ਆਂਗੇ। ਸਭ ਤੋਂ ਪਹਿਲਾਂ ਤਾਂ ਦੇਖੋ ਕੋਈ ਵੀ ਗੱਲ ਆ ਤਾਂ ਉਹ ਆਪਾਂ ਨੂੰ ਦੇਖੋ ਬੱਚਿਆਂ ਨੂੰ ਸਿਖਾਉਣੀ ਪੈਂਦੀ ਆ। ਜਿਵੇਂ ਕਿ ਤੁਸੀਂ ਪੜ੍ਹਾਈ 'ਤੇ ਲਾ ਲਓ, ਜੇ ਆਪਾਂ ਨੇ ਬੱਚਿਆਂ ਨੂੰ ਪੜ੍ਹਾਉਣਾ ਤਾਂ ਦੇਖੋ ਆਪਾਂ ਨੂੰ ਸਕੂਲ ਦੇ ਵਿੱਚ ਪਾਉਣਾ ਹੀ ਪਊਗਾ ਬੱਚਿਆਂ ਨੂੰ। ਇਸੇ ਕਰਕੇ ਦੇਖੋ ਜੇ ਆਪਾਂ ਬੱਚਿਆਂ ਦਾ ਸੁਭਾਅ ਚੇਂਜ ਕਰਨਾ ਤਾਂ ਉਹਦੇ ਬਾਰੇ ਆਪਾਂ ਤੁਹਾਨੂੰ ਇੱਕ ਤਰੀਕਾ ਦੱਸ ਦਿਆਂਗੇ। ਸਭ ਤੋਂ ਪਹਿਲਾਂ ਤਾਂ ਦੇਖੋ ਇਹ ਭੈਣਾਂ ਦੀ ਡਿਊਟੀ ਆ ਗਈ, ਕਿਉਂਕਿ ਜਦੋਂ ਵੀ ਦੇਖੋ ਬੱਚਾ ਛੋਟਾ ਹੁੰਦਾ ਗਾ ਤਾਂ ਭੈਣਾਂ ਨੇ ਸਾਂਭਣਾ ਹੁੰਦਾ ਗਾ। ਤਾਂ ਉਹਨਾਂ ਨੇ ਕੀ ਕਰਨਾ ਗਾ, ਉਹ ਬੱਚੇ ਨੂੰ ਇਸ਼ਨਾਨ ਕਰਕੇ, ਠੀਕ ਆ ਜੀ, ਇਸ਼ਨਾਨ ਕਰਕੇ ਕੋਲੇ ਬਿਠਾ ਕੇ ਬੱਚੇ ਨੂੰ ਪਾਠ ਜ਼ਰੂਰ ਕਰਾਉਣ। ਅਤੇ ਜੇ ਬੱਚਾ ਨਹੀਂ ਬਹਿੰਦਾ ਤਾਂ ਤੁਸੀਂ ਆਪ ਕੋਲੇ ਬੈਠੋ, ਬੈਠ ਕੇ ਬੱਚੇ ਦੇ ਕਹੋ ਬੱਚੇ ਨੂੰ ਤੁਸੀਂ ਵੀ ਤੁਸੀਂ ਪਾਠ ਕਰੋ, ਜਪਜੀ ਸਾਹਿਬ ਦਾ ਪਾਠ ਕਰੋ। ਅਤੇ ਜੇ ਜਪਜੀ ਸਾਹਿਬ ਦਾ ਪਾਠ ਵੀ ਬੱਚਾ ਨਹੀਂ ਕਰਦਾ ਤਾਂ ਤੁਸੀਂ ਸੁਖਮਨੀ ਸਾਹਿਬ ਦੇ ਦੇਖੋ ਪਾਠ ਦੀ ਇੱਕ ਪੌੜੀ, ਦੋ ਪੌੜੀਆਂ ਉਹ ਬੱਚੇ ਤੋਂ ਪੜ੍ਹਾਓ, ਕਿਉਂਕਿ ਦੇਖੋ ਜਦੋਂ ਬੱਚਾ ਪਾਠ ਕਰਨ ਲੱਗੂਗਾ ਤੇ ਬੱਚੇ ਦੇ ਦੇਖੋ ਜਿਹੜਾ ਬਾਣੀ ਦਾ ਅਸਰ ਹੈਗਾ ਉਹ ਬੱਚੇ 'ਤੇ ਜ਼ਰੂਰ ਹੋਊਗਾ। ਤਾਂ ਇਸੇ ਤਰ੍ਹਾਂ ਹੀ ਦੇਖੋ ਜੇ ਆਪਾਂ ਬੱਚੇ ਨੂੰ ਇੱਕ ਵਾਰੀ ਤੁਸੀਂ ਬਾਣੀ ਪੜ੍ਹਨ ਲਾਤਾ ਤਾਂ ਬੱਚੇ ਦੀ ਦੇਖੋ ਜਿਹੜਾ ਮਨ ਹੈਗਾ ਉਹ ਬਾਣੀ ਕੰਨੀ ਹੋਊਗਾ, ਠੀਕ ਆ ਜੀ। ਤੁਸੀਂ ਐਂ ਨਹੀਂ ਹੈਗਾ ਵੀ ਤੁਸੀਂ ਇੱਕ ਦਿਨ ਜਾਂ ਦੋ ਦਿਨ ਇਹ ਕੰਮ ਕਰਕੇ ਛੱਡਤਾ, ਨਹੀਂ, ਬੱਚੇ ਨੂੰ ਤੁਸੀਂ ਰੋਜ਼ ਪਾਠ ਕਰਾਉਣਾ ਗਾ ਕੋਲੇ ਬੈਠ ਕੇ, ਹੌਲੀ ਹੌਲੀ ਬੱਚੇ ਦਾ ਸੁਭਾਅ ਬਣੂਗਾ। ਜਦੋਂ ਬੱਚੇ ਦਾ ਸੁਭਾਅ ਬਣ ਗਿਆ, ਹਾਂ ਪਾਠ ਕਰਨ ਦਾ ਤੁਹਾਨੂੰ ਕਹਿਣ ਦੀ ਜ਼ਰੂਰਤ ਨਹੀਂ ਹੈਗੀ, ਤਾਂ ਬੱਚਾ ਐਟੋਮੈਟਿਕ ਦੇਖੋ ਪਾਠ ਕਰਨ ਲੱਗ ਜੂਗਾ ਰੋਜ਼, ਕਿਉਂਕਿ ਬੱਚੇ ਦਾ ਉਹ ਰੂਟੀਨ ਬਣ ਜੂ ਇੱਕ ਤਰ੍ਹਾਂ ਦਾ। ਤਾਂ ਇਸ ਕਰਕੇ ਫੇਰ ਵੀ ਦੇਖੋ ਇਹ ਭੈਣਾਂ ਨੂੰ ਵੀ ਬੇਨਤੀ ਆ ਵੀ ਦੇਖੋ ਤੁਸੀਂ ਇੱਕ ਵਾਰ ਸਵੇਰੇ ਜ਼ਰੂਰ ਯਾਦ ਕਰਾਉਣਾ ਬੱਚੇ ਨੂੰ ਵੀ ਬੱਚੇ ਤੁਸੀਂ ਪਾਠ ਕਰਨਾ ਗਾ, ਇਸ਼ਨਾਨ ਕਰੋ, ਇਸ਼ਨਾਨ ਕਰਕੇ ਉੱਠ ਕੇ ਪਹਿਲਾਂ ਉੱਠੋ, ਉੱਠ ਕੇ ਇਸ਼ਨਾਨ ਕਰੋ।
ਇਸ਼ਨਾਨ ਕਰਕੇ ਆਪਾਂ ਨੇ ਪਾਠ ਕਰਨਾ, ਠੀਕ ਆ ਜੀ। ਕਦੇ ਵੀ ਬੱਚੇ ਨੂੰ ਇਸ਼ਨਾਨ ਕਰੇ ਬਿਨਾਂ ਪਾਠ ਨਹੀਂ ਕਰਵਾਉਣਾ ਹੈਗਾ। ਬੱਚੇ ਨੂੰ ਕਹੋ ਪਹਿਲਾਂ ਇਸ਼ਨਾਨ ਕਰੋ, ਸੁੱਚੇ ਕੱਪੜੇ ਪਾਓ, ਠੀਕ ਆ ਜੀ, ਫੇਰ ਆਪਾਂ ਨੇ ਪਾਠ ਕਰਨਾ ਗਾ। ਅਤੇ ਇਸ ਕਰਕੇ ਇਹ ਬੱਚੇ ਦਾ ਫਿਰ ਰੂਟੀਨ ਬਣ ਜੂਗਾ। ਜੇ ਬੱਚੇ ਦਾ ਇਹ ਰੂਟੀਨ ਬਣ ਗਿਆ, ਹੌਲੀ ਹੌਲੀ ਬੱਚਾ ਦੇਖੋ ਇੱਧਰਲੀ ਤਰਫ ਬੱਚੇ ਦਾ ਧਿਆਨ ਹੋ ਜੂਗਾ ਆਪਣੇ ਪਾਠ ਕੰਨੀ, ਠੀਕ ਆ ਜੀ। ਮਾੜੀਆਂ ਜਿਹੜੀਆਂ ਗੱਲਾਂ ਨੇ, ਮਾੜੀਆਂ ਸੰਗਤਾਂ ਨੇ, ਬੱਚਾ ਉਹਨਾਂ ਤੋਂ ਦੂਰ ਰਹੂਗਾ, ਬੱਚਾ ਤੁਹਾਡੇ ਕਹਿਣੇ 'ਚ ਰਹੂਗਾ। ਅਤੇ ਇਸ ਕਰਕੇ ਦੇਖੋ ਵੀ ਬੱਚੇ ਨੂੰ ਜੇ ਆਪਾਂ ਚੰਗੇ ਲੀਹ 'ਤੇ ਲਿਆਉਣਾ ਗਾ, ਇਸ ਕਲਯੁਗੀ ਟਾਈਮ 'ਚ ਆਪਾਂ ਨੂੰ ਪਤਾ ਵੀ ਕਿੱਡਾ ਮਾੜਾ ਟਾਈਮ ਚੱਲ ਰਿਹਾ ਗਾ, ਬਹੁਤ ਹੀ ਜ਼ਿਆਦਾ ਮਾੜਾ। ਤਾਂ ਬੱਚੇ ਨੂੰ ਬਾਣੀ ਨਾਲ ਜੋੜ ਕੇ ਰੱਖੋ। ਤੁਸੀਂ ਆਪ ਬੈਠੋ ਕੋਲੇ ਬੱਚੇ ਦੇ, ਬਾਣੀ ਨੂੰ ਸੁਣੋ। ਜੇ ਤੁਹਾਡੇ ਕੋਲੇ ਨਹੀਂ ਟਾਈਮ ਹੈਗਾ ਤਾਂ ਤੁਸੀਂ ਬੱਚੇ ਨੂੰ ਨਮਾ ਕੇ ਬਿਠਾਓ ਵੀ ਬੱਚੇ ਤੁਸੀਂ ਇੱਥੇ 5 ਮਿੰਟ 10 ਮਿੰਟ ਬਹਿ ਕੇ ਪਾਠ ਕਰਨਾ, ਡੇਲੀ ਪਾਠ ਕਰਨਾ, ਵੀ ਇਹ ਆਪਾਂ ਨੇ ਰੂਟੀਨ ਛੱਡਣਾ ਨਹੀਂ ਹੈਗਾ। ਬੱਚੇ ਨੂੰ ਚੰਗੀ ਤਰ੍ਹਾਂ ਸੁਭਾਅ ਕਹੋ ਅਤੇ ਤੁਸੀਂ ਆਪ ਵੀ ਪਾਠ ਕਰੋ, ਕਿਉਂਕਿ ਜੋ ਤੁਸੀਂ ਵੀ ਕਰੋਗੇ ਪਾਠ ਤਾਂ ਤੁਹਾਨੂੰ ਬੱਚਾ ਦੇਖੂਗਾ, ਦੇਖ ਕੇ ਉਹੀ ਬੱਚੇ 'ਤੇ ਵੀ ਅਸਰ ਹੁੰਦਾ ਵੀ ਹਾਂ ਆਪਣੇ ਘਰ ਦਾ ਕੀ ਮਾਹੌਲ ਹੈਗਾ। ਪਹਿਲਾਂ ਦੇਖੋ ਕੋਈ ਵੀ ਕੰਮ ਆ, ਵੱਡਿਆਂ ਨੂੰ ਪਹਿਲ ਕਰਨੀ ਚਾਹੀਦੀ ਆ। ਜੇ ਆਪਾਂ ਦੇਖੋ ਵੱਡੇ ਪਹਿਲਾਂ ਪਹਿਲ ਕਰਾਂਗੇ, ਫੇਰ ਹੀ ਮਗਰ ਬੱਚੇ ਪਹਿਲ ਕਰਨਗੇ। ਆਪਾਂ ਪਾਠ ਕਰਾਂਗੇ, ਆਪਾਂ ਨੂੰ ਦੇਖ ਕੇ ਬੱਚੇ ਪਾਠ ਕਰਨਗੇ, ਠੀਕ ਆ ਜੀ। ਜੇ ਹੁਣ ਆਪਣਾ ਰੂਟੀਨ ਹੋਊਗਾ, ਉਹੀ ਬੱਚੇ ਰੂਟੀਨ ਬਣਾਉਣਗੇ। ਹੁਣ ਜੇ ਆਪਾਂ ਪਾਠ ਨਾ ਕਰਾਂਗੇ ਤਾਂ ਆਪਾਂ ਬੱਚਿਆਂ ਨੂੰ ਕਹਾਂਗੇ ਤਾਂ ਫਿਰ ਬੱਚੇ ਆਖਣਗੇ ਤੁਸੀਂ ਤਾਂ ਪਾਠ ਕਰਦੇ ਨਹੀਂ ਹੈਗੇ, ਸਾਨੂੰ ਤੁਸੀਂ ਕਹਿੰਦੇ ਹੋ। ਇਸ ਕਰਕੇ ਵੱਡਿਆਂ ਨੂੰ ਵੀ ਬੇਨਤੀ ਆ, ਮਾਤਾ ਪਿਤਾ ਨੂੰ ਵੀ ਤੁਸੀਂ ਵੀ ਪਾਠ ਕਰਿਆ ਕਰੋ, ਬਾਣੀ ਨਾਲ ਜੁੜਿਆ ਕਰੋ। ਉਸੇ ਤਰ੍ਹਾਂ ਤੁਹਾਨੂੰ ਦੇਖ ਕੇ ਬੱਚੇ ਜਿਹੜੇ ਉਹ ਪਾਠ ਨਾਲ ਜੁੜਨਗੇ, ਪਾਠ ਕਰਿਆ ਕਰਨਗੇ। ਇੱਕ ਗੱਲ ਹੋਰ ਵੀ ਬੱਚਿਆਂ ਨੂੰ ਡੇਲੀ ਰੂਟੀਨ 'ਚ ਗੁਰਦੁਆਰਾ ਸਾਹਿਬ ਜ਼ਰੂਰ ਭੇਜਣਾ ਗਾ ਮੱਥਾ ਟੇਕਣ, ਠੀਕ ਆ ਜੀ। ਇਹ ਤੁਹਾਡੀ ਡਿਊਟੀ ਬਣਦੀ ਹੈਗੀ ਬੱਚਿਆਂ ਨੂੰ ਭੇਜਣ ਦੀ। ਬੱਚਿਆਂ ਨੂੰ ਕਹੋ ਪਹਿਲਾਂ ਇਸ਼ਨਾਨ ਕਰੋ, ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਪਹਿਲਾਂ ਮੱਥਾ ਟੇਕ ਕੇ ਆਓ, ਠੀਕ ਆ ਜੀ। ਰੋਜ਼ ਭੇਜਣਾ ਗਾ ਬੱਚੇ ਨੂੰ, ਆਪ ਵੀ ਜਾਣਾ, ਬੱਚਿਆਂ ਨੂੰ ਵੀ ਭੇਜਣਾ ਗਾ। ਜਦੋਂ ਬੱਚਾ ਉੱਥੇ ਜਾਊ, ਮੱਥਾ ਟੇਕੂ, ਬਾਬਾ ਜੀ ਨੂੰ ਨਮਸਕਾਰ ਕਰੂਗਾ, ਤਾਂ ਬੱਚੇ 'ਤੇ ਦੇਖੋ ਜ਼ਿਆਦਾ ਅਸਰ ਹੁੰਦਾ ਗਾ, ਠੀਕ ਆ ਜੀ। ਬੱਚੇ ਦਾ ਦਿਮਾਗ ਸਾਫ਼ ਹੁੰਦਾ, ਮਨ ਸਾਫ਼ ਹੁੰਦਾ। ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਤਾਂ ਉੱਥੇ ਆਪਾਂ ਸੰਗਤ ਨੂੰ ਦੇਖਦੇ ਹਾਂ, ਤਾਂ ਜਿਹੜਾ ਉਹ ਅਸਰ ਆ ਉਹ ਆਪਣੇ ਮਨ 'ਤੇ ਹੁੰਦਾ ਗਾ। ਉਸ ਤੋਂ ਬਾਅਦ ਬੱਚਾ ਘਰੇ ਆਉਂਦਾ, ਆਉਣ ਸਾਰ ਬੱਚੇ ਨੂੰ ਕਹੋ ਤੁਸੀਂ ਨਹਾਤੇ ਹੋਏ ਹੋ, ਪਹਿਲਾਂ ਪਹਿਲਾਂ ਪਾਠ ਕਰਨਾ ਗਾ, ਫਿਰ ਉਸ ਤੋਂ ਬਾਅਦ ਜਿਹੜੇ ਦੂਜੇ ਕੰਮ ਆ ਪੜ੍ਹਾਈ ਦੇ, ਘਰ ਦੇ, ਉਹ ਆਪਾਂ ਬਾਅਦ 'ਚ ਛੇੜਦੇ ਆਂਗੇ, ਪਹਿਲਾਂ ਤੁਸੀਂ ਪਾਠ ਕਰਨਾ ਗਾ, ਠੀਕ ਆ ਜੀ। ਇਸ ਕਰਕੇ ਇਸੇ ਤਰ੍ਹਾਂ ਹੀ ਦੇਖੋ ਆਪਾਂ ਬੱਚਿਆਂ ਨੂੰ ਵੀ ਆਪਾਂ ਚੰਗੀ ਲੀਹ 'ਤੇ ਲਿਆ ਸਕਦੇ ਆਂਗੇ। ਪਹਿਲਾਂ ਆਪਾਂ ਆਪ ਪਾਠ ਕਰੀਏ, ਮਗਰ ਆਪਾਂ ਬੱਚਿਆਂ ਨੂੰ ਲਾਈਏ।
ਜੇ ਆਪਾਂ ਦੇਖੋ, ਆਪਾਂ ਆਪ ਬੱਚਿਆਂ ਨੂੰ ਲਾਵਾਂਗੇ, ਫੇਰ ਹੀ ਬੱਚੇ ਲੱਗਣਗੇ। ਮਾਂ ਪਿਓ ਕੋਈ ਵੀ ਬੱਚਿਆਂ ਨੂੰ ਗੱਲ ਸਿਖਾਉਂਦਾ ਗਾ ਤਾਂ ਫੇਰ ਹੀ ਬੱਚੇ ਸਿੱਖਦੇ ਹੈਗੇ। ਆਪਦੇ ਆਪ ਬੱਚਾ ਕੋਈ ਵੀ ਗੱਲ ਨਹੀਂ ਸਿੱਖਦਾ ਹੈਗਾ। ਜੇ ਆਪਾਂ ਉਹਨੂੰ ਬੱਚਿਆਂ ਨੂੰ ਸਮਝਾਵਾਂਗੇ, ਕਹਾਂਗੇ, ਤਾਂ ਬੱਚਾ ਜ਼ਰੂਰ ਆਖੇ ਲੱਗੂਗਾ ਅਤੇ ਬੱਚਾ ਚੰਗੇ ਰਾਹ 'ਤੇ ਆਊਗਾ, ਠੀਕ ਆ ਜੀ, ਸੋਹਣਾ ਜੀਵਨ ਆਪਦਾ ਬਤੀਤ ਕਰੂਗਾ। ਅਤੇ ਇਹੀ ਬੇਨਤੀ ਹੈ ਭੈਣਾਂ ਨੂੰ ਵੀ ਆਪਦੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਜ਼ਰੂਰ ਭੇਜਿਆ ਕਰੋ ਮੱਥਾ ਟੇਕਣ ਵਾਸਤੇ ਸਵੇਰੇ, ਅਤੇ ਉਸ ਤੋਂ ਬਾਅਦ ਪਾਠ ਜ਼ਰੂਰ ਕਰਵਾਉਣਾ ਗਾ, ਨਹਾ ਕੇ ਕਰਾਉਣਾ, ਸੁੱਚੇ ਕੱਪੜੇ ਪਵਾਉਣੇ ਹੈਗੇ, ਫਿਰ ਆਪਾਂ ਨੇ ਪਾਠ ਕਰਵਾਉਣਾ ਹੈਗਾ ਗਾ। ਅਤੇ ਪਾਣੀ ਕੋਲੇ ਜ਼ਰੂਰ ਰੱਖਣਾ ਗਾ ਜਦੋਂ ਆਪਣੇ ਪਾਠ ਕਰਨਾ ਗਾ, ਅਤੇ ਉਸ ਪਾਣੀ ਨੂੰ ਦੇਖੋ ਤੁਸੀਂ ਪੀ ਲਓ ਅਤੇ ਥੋੜ੍ਹੇ ਜਿਹੇ ਪਾਣੀ ਦਾ ਤੁਸੀਂ ਘਰ ਦੇ ਵਿੱਚ ਛਿੱਟਾ ਦੇ ਦਿਓ, ਠੀਕ ਆ ਜੀ। ਅਤੇ ਇਸ ਤਰੀਕੇ ਨਾਲ ਦੇਖੋ ਜਿਹੜਾ ਆਪਣਾ ਰੂਟੀਨ ਆ ਉਹ ਆਪਾਂ ਨੂੰ ਬਣਾਉਣਾ ਚਾਹੀਦਾ। ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੀਆਂ ਇਹ ਮੈਂ ਤੁਹਾਨੂੰ ਗੱਲਾਂ ਦੱਸੀਆਂ ਨੇ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਨੇ। ਵੀਡੀਓ ਦੇਖਣ ਲਈ ਧੰਨਵਾਦ।